ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਪੁੱਤਰਾਂ ਦੇ ਦਾਨੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ। ਕਾਂਡ ਛੱਬੀਵਾਂ, ਬਾਬਾ ਬੁੱਢਾ ਜੀ ਦਾ ਸ਼ਾਨਦਾਰ ਗੁਰਦੁਆਰਾ ਬਣਨਾ। ਬਾਬਾ ਬੁੱਢਾ ਜੀ ਦੇ ਅਸਥਾਨ ਪਰ ਮਿਸਲਾਂ ਵੱਲੋਂ ਮਾਰ ਧਾਰ ਕਰਕੇ ਉਸਣ ਪਾਉਣ ਦੀ ਗਲਤੀ ਦੀ ਤਲਾਫੀ ਵਜੋਂ ਜਦੋਂ ਮਿਸਲਾਂ ਨੂੰ ਇੱਕ ਕਰਕੇ ਮਹਾਰਾਜਾ ਰਣਜੀਤ ਸਿੰਘ ਵੱਲੋਂ ਪੰਜਾਬ ਦਾ ਰਾਜ ਭਾਗ ਸੰਭਾਲ ਲਿਆ ਗਿਆ, ਤਾਂ ਉਹਨਾਂ ਵੱਲੋਂ ਜਿੱਥੇ ਹੋਰ ਗੁਰਧਾਮਾਂ ਦੀ ਸੇਵਾ ਕਰਾਈ ਗਈ, ਉੱਥੇ ਬਾਬਾ ਬੁੱਢਾ ਜੀ ਦੇ ਅਸਥਾਨ ਦੀ ਸੇਵਾ ਵੀ ਉਹਨਾਂ ਆਰੰਭ ਕਰ ਦਿੱਤੀ। ਪਰ ਮਹਾਰਾਜੇ ਦਾ ਦੇਹਾਂਤ ਹੋ ਜਾਣ ਉਪਰੰਤ ਉਹਨਾਂ ਵੱਲੋਂ ਛੋਹੇ ਗਏ ਬਹੁਤ ਸਾਰੇ ਧਰਮ ਕਾਰਜ ਅਧੂਰੇ ਹੀ ਰਹਿ ਗਏ ਤੇ ਮੁੜ ਕਿਸੇ ਨੇ ਇਹਨਾਂ ਨੂੰ ਛੋਹ ਕੇ ਪੂਰਿਆਂ ਕਰਨ ਵੱਲ ਧਿਆਨ ਹੀ ਨਾ ਦਿੱਤਾ। ਪਰ ਫਿਰ ਵੀ ਜਦ ਕੋਈ ਹੋਰ ਕੰਮ ਨਹੀਂ ਕਰਦਾ ਤਾਂ ਜਿਸ ਦਾ ਕਾਰਜ ਹੋਵੇ ਉਸ ਨੂੰ ਤਾਂ ਕਰਨਾ ਹੀ ਪੈਂਦਾ ਹੈ। ਦੇ ਕਥਨ ਅਨੁਸਾਰ ਗੁਰੂ ਮਹਾਰਾਜ ਨੇ ਬਾਬਾ ਜੀ ਦੀ ਯਾਦ ਨੂੰ ਚੜ੍ਹਦੀਆਂ ਕਲਾਂ ਵਿੱਚ ਕਾਇਮ ਰੱਖਣ ਲਈ ਇੱਕ ਸਾਦੇ ਜਿਹੇ ਪੇਂਡੂ ਬਾਬੇ ਸੰਤ ਬਾਬਾ ਖੜਕ ਸਿੰਘ ਜੀ ਦੇ ਮਨ ਮਿਹਰ ਪਾਈ ਤੇ ਉਹਨਾਂ ਵੱਲੋਂ ਸੰਗਤਾਂ ਪਾਸੋਂ ਉਗਰਾਹੀ ਕਰਕੇ ਇਸ ਇਤਿਹਾਸਕ ਅਸਥਾਨ ਦੀ ਅਧੂਰੀ ਬਿਲਡਿੰਗ ਤੇ ਅਧੂਰਾ ਰਹਿ ਜਾਣ ਕਾਰਨ ਖੰਡਰ ਤੇ ਛੱਪੜ ਜਿਹਾ ਮਾਲੂਮ ਹੋਣ ਵਾਲੇ ਸਰੋਵਰ ਨੂੰ ਪੂਰਾ ਕਰਨ ਦਾ ਯਤਨ ਆਰੰਭ ਕਰ ਦਿੱਤਾ। ਬਾਬਾ ਜੀ ਦੇ ਯਤਨ ਵਿੱਚ ਇੰਨੀ ਬਰਕਤ ਪਈ ਕਿ ਉੱਥੇ ਸ਼ਾਨਦਾਰ ਸੰਗਮਰਮਰ ਜੜਤ ਗੁਰਦੁਆਰਾ ਉਸਰ ਗਿਆ ਤੇ ਸਰੋਵਰ ਵੀ ਮੁਕੰਮਲ ਹੋ ਕੇ ਆਪਣੀ ਅਨੋਖੀ ਦਿੱਖ ਦਾ ਪ੍ਰਭਾਵ ਸੰਗਤਾਂ ਦੇ ਮਨਾਂ ਉੱਪਰ ਪਾਉਣ ਲੱਗਾ। ਸੰਗ ਲੰਗਰ ਦੀ ਤਾਂ ਨਾ ਪਹਿਲਾਂ ਕਦੇ ਇੱਥੇ ਤੋਟ ਆਈ ਸੀ, ਨਾ ਹੁਣ ਹੈ। ਹਰ ਜਾਣ ਵਾਲੇ ਲੋਕਾਂ ਵੱਲੋਂ ਮਿੱਸੇ ਪ੍ਰਸ਼ਾਦੇ ਲੋੜ ਅਨੁਸਾਰ ਦਿੱਤੇ ਜਾਂਦੇ ਹਨ ਤੇ ਯਥਾਸ਼ਕਤ ਲੱਸੀ, ਦੁੱਧ ਤੇ ਹੁਣ ਚਾਹ ਦੀ ਸੇਵਾ ਵੀ ਲੰਗਰ ਵਿੱਚ ਚੱਲਦੀ ਰਹਿੰਦੀ ਹੈ। ਜੋੜੇ ਰੱਖਣ ਲਈ ਬੜਾ ਸੋਹਣਾ ਜੋੜੇਖਾਨਾ ਵੀ ਮੁਕੰਮਲ ਹੋ ਚੁੱਕਾ ਹੈ। ਪਰ ਅਜੇ ਵੀ ਬਾਬਾ ਖੜਕ ਸਿੰਘ ਜੀ ਦੇ ਜਥੇ ਵੱਲੋਂ ਲੋਕਾਂ ਦੀ ਸਹੂਲਤ ਲਈ ਕੁਝ ਨਾ ਕੁਝ ਬਣਦਾ ਰਹਿੰਦਾ ਹੈ। ਇੱਥੇ ਬਾਬਾ ਜੀ ਦੇ ਨਾਮ ਪਰ ਇੱਕ ਸਕੂਲ ਤੇ ਕਾਲਜ ਵੀ ਕਾਇਮ ਕੀਤੇ ਗਏ ਹਨ। ਹਰ ਮੱਸਿਆ ਵਾਲੇ ਦਿਨ ਇੱਕ ਭਾਰੀ ਮੇਲਾ ਲੱਗਦਾ ਹੈ ਅਤੇ ਚੇਤ ਵਿੱਚ ਵੱਡਾ ਸਾਲਾਨਾ ਮੇਲਾ ਹੁੰਦਾ ਹੈ, ਜਿਸ ਵਿੱਚ ਬੇਅੰਤ ਲੋਕ ਬਾਬਾ ਜੀ ਦੇ ਅਸਥਾਨ ਦੇ ਦਰਸ਼ਨ ਕਰਕੇ ਸੁੱਖਣਾ ਸੁੱਖ ਕੇ ਆਪੋ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਇਹ ਸਭ ਦੇਖ ਕੇ ਜਨ ਸਧਾਰਨ ਦੇ ਮੂੰਹੋਂ ਆਪਣੇ ਆਪ ਹੀ ਨਿਕਲ ਜਾਂਦਾ ਹੈ, ਧੰਨ ਬਾਬਾ ਬੁੱਢਾ ਜੀ, ਧੰਨ ਬਾਬਾ ਬੁੱਢਾ ਜੀ, ਧੰਨ ਬਾਬਾ ਬੁੱਢਾ ਜੀ। ਗੁਰੂ ਪਿਆਰਿਓ, ਵਾਹਿਗੁਰੂ ਜੀ ਦੀ ਮਿਹਰ ਸਦਕਾ ਆਪਾਂ ਬਾਬਾ ਬੁੱਢਾ ਜੀ ਦੀ ਜਨਮ ਸਾਖੀ ਪੜ੍ਹੀ ਹੈ ਤੇ ਸਰਵਣ ਕੀਤੀ ਹੈ। ਪੜ੍ਹਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹਨ ਜੀ। ਗੁਰੂ ਕੀ ਸੰਗਤ ਬਖਸ਼ਣਹਾਰ ਹੈ ਜੀ, ਬਖਸ਼ ਲੈਣਾ ਜੀ। ਬਾਬਾ ਬੁੱਢਾ ਸਾਹਿਬ ਜੀ ਸੇਵਾ ਸਿਮਰਨ ਦਾ ਕਿਣਕਾ ਆਪਾਂ ਸਾਰਿਆਂ ਦੇ ਮਨਾਂ ਵਿੱਚ ਵੀ ਵਸਾਉਣ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।